ਉਘੇ ਸਮਾਜ ਸੇਵੀ ਸਵਰਗੀ ਚਰਨ ਸਿੰਘ ਟਪਿਆਲਾ ਜੀ 35 ਸਾਲ ਦੀ ਜ਼ਿੰਦਗੀ ਬਤੀਤ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ, ਜਿਨ੍ਹਾਂ ਦੀ ਨਿਯਮਤ ਅੰਤਿਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਅੰਮ੍ਰਿਤਸਰ ਦੇ ਗੁਰਦੁਆਰਾ ਬਾਬਾ ਜੀਵਨ ਸਿੰਘ ਮਹਾਲ ਵਿਖੇ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਸਿਆਸੀ, ਸਮਾਜਿਕ, ਮੁਲਾਜ਼ਮ ਅਤੇ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਪਹੁੰਚ ਕੇ ਸ਼ਰਧਾਂਜਲੀ ਭੇਟ ਕੀਤੀ ਹੈ।
ਅਸੀਂ ਬੜੇ ਸਤਿਕਾਰਯੋਗ ਸਰਦਾਰ ਚਰਨ ਸਿੰਘ ਜੀ ਟਪਿਆਲਾ ਜੀ ਦੇ ਬਰਸੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਇਕਬਾਲ ਸਿੰਘ ਆਹਲੂਵਾਲੀਏ, ਜੋ ਅੱਜ ਸਰਦਾਰ ਚਰਨ ਸਿੰਘ ਦੀ ਬਰਸੀ ਤੇ ਇਕੱਠੇ ਹੋਏ ਆ। ਜੋ ਸਰਦਾਰ ਚਰਨ ਸਿੰਘ ਸਨ, ਬਹੁਤ ਦਇਆਵਾਨ ਸਨ, ਦਇਆ ਦੇ ਸਮੁੰਦਰ ਸਨ। ਉਹ ਬੜੇ ਭਲਾਈ ਦੇ ਕੰਮ ਕਰਦੇ ਹੁੰਦੇ ਸਨ। ਅਨੇਕ ਜਨ ਜੋ ਵੀ ਕਿਸੇ ਦੀ ਧੀ ਭੈਣ ਦਾ ਵਿਆਹ ਹੋਵੇ ਤਾਂ ਬੜੇ ਖੁਸ਼ੀ ਖੁਸ਼ਹਾਲੀ ਕਰਦੇ ਸਨ। ਬਹੁਤ ਹੀ ਸੂਝਵਾਨ, ਪਤਵੰਤੇ, ਪਿਆਰੇ ਗੁਰੂ ਪਿਆਰੇ ਸਨ। ਇਹਨਾਂ ਦੇ ਪਿੱਛੇ ਪਰਿਵਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਭਾਣਾ ਮੰਨਣ ਦਾ ਉਦਮ ਬਲ ਬਖਸ਼ੇ। ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦਾਸ ਦਵਿੰਦਰ ਸਿੰਘ ਅੰਮ੍ਰਿਤਸਰ ਤੋਂ ਜੀ। ਤੇ ਅੱਜ ਅਸੀਂ ਸਰਦਾਰ ਚਰਨ ਸਿੰਘ ਟਪਿਆਲਾ ਜੀ ਦੀ ਇਸ ਬਰਸੀ ਦੇ ਮੌਕੇ ਤੇ ਪਹੁੰਚੇ ਹਾਂ। ਅਸੀਂ ਇਕੱਤਰ ਹੋਏ ਸਾਰੇ ਤੇ ਉਹਨਾਂ ਦੀ ਯਾਦ ਵਿੱਚ ਅਸੀਂ ਸਾਰੇ ਜੁੜੇ ਹਾਂ, ਜਿਨ੍ਹਾਂ ਨੇ ਬਹੁਤ ਹੀ ਵੱਡੇ ਕੰਮ ਕੀਤੇ ਨੇ। ਚਾਹੇ ਪਿੰਡ ਦੇ ਵਿੱਚ ਕੋਈ ਕਿਸੇ ਧੀ ਭੈਣ ਦੀ ਸ਼ਾਦੀ ਹੋਵੇ, ਕੋਈ ਬਿਮਾਰ ਨੂੰ ਦਵਾਈ ਦੇਣੀ ਹੋਵੇ ਜਾਂ ਕੋਈ ਹੋਰ ਸਮਾਜ ਸੇਵੀ ਦੇ ਕੰਮ ਸਾਰੇ ਉਹ ਕਰਦੇ ਰਹੇ ਆ। ਬਹੁਤ ਮਿੱਠ ਬੋਲੜਾ ਸੁਭਾਅ ਉਹਨਾਂ ਦਾ, ਬੜੇ ਮਿਲ ਵਰਤਣ ਵਾਲੇ ਇਨਸਾਨ ਸਨ ਉਹ। ਅਸੀਂ ਉਹਨਾਂ ਦੀ ਯਾਦ ਵਿੱਚ ਅਸੀਂ ਇਕੱਠੇ ਹੋਏ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ, ਕਿਉਂਕਿ ਇਹੋ ਜਿਹੇ ਇਨਸਾਨ ਜਿਹੜੇ ਘੱਟ ਹੁੰਦੇ ਆ। ਜੇ ਅੱਜ ਉਹਨਾਂ ਦੀ ਯਾਦ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਉਹਨਾਂ ਨੂੰ ਯਾਦ ਕਰਦੇ ਉਹਨਾਂ ਦੇ ਕੰਮਾਂ ਤੋਂ। ਸਰਦਾਰ ਚਰਨ ਸਿੰਘ ਟਪਿਆਲਾ ਜੀ ਬਹੁਤ ਹੀ ਸੱਜਣ ਪੁਰਸ਼ ਹੋਇਆ ਅਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇੱਥੇ ਕੀਰਤਨ ਹੋਏ ਆ, ਉਹਨਾਂ ਦੀ ਅੰਤਿਮ ਅਰਦਾਸ ਹੋਈ ਆ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਉਹਨਾਂ ਨੂੰ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਅਸੀਂ ਉਹਨਾਂ ਦੇ ਜਾਣ ਤੋਂ ਇਹ ਸਿੱਖੀਏ, ਜਿਵੇਂ ਉਹਨਾਂ ਦੇ ਕੰਮ ਲੋਕਾਂ ਦੇ ਵਿੱਚ ਅਸੀਂ ਸੁਣ ਰਹੇ ਹਾਂ, ਇਸੇ ਤਰ੍ਹਾਂ ਹੀ ਸਾਨੂੰ ਵੀ ਇੱਕ ਸੇਧ ਆ ਕਿ ਅਸੀਂ ਚੰਗੇ ਕੰਮਾਂ 'ਚ ਕਰਕੇ, ਕਿਉਂਕਿ ਬੰਦੇ ਦੇ ਨਾਲ ਕੁਛ ਨਹੀਂ ਜਾਂਦਾ, ਨਾਲ ਜਾਂਦੇ ਚੰਗੇ ਕੰਮ। ਜੇ ਉਹਨਾਂ ਦੇ ਚੰਗੇ ਕੰਮ ਨੂੰ ਆਪਾਂ ਯਾਦ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਹਰ ਬੰਦਾ, ਹਰ ਇੱਕ ਨੇ ਜਾਣਾ, ਪਰ ਇਹ ਕੰਮ ਜਿਹੜੇ ਚੰਗੇ ਕੰਮ ਆ ਉਹ ਯਾਦ ਕਰਕੇ ਬੰਦਾ ਇਸ ਧਰਤੀ ਤੇ ਜੀਏ ਤਾਂ ਸਫਲ ਆ। ਸੋ ਸਰਦਾਰ ਚਰਨ ਸਿੰਘ ਟਪਿਆਲਾ ਜੀ ਦੀ ਉਹਨਾਂ ਦੀ ਯਾਦ ਵਿੱਚ ਆਪਾਂ ਇਕੱਠੇ ਹੋਏ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਆਪਣਾ ਨਾਮ ਦੱਸ ਦਿਓ।
ਵੀ ਮੈਂ doctor BS Bhangu, political secretary cabinet ਮੰਤਰੀ ਗੁਲਜ਼ਾਰ ਸਿੰਘ ਰਣੀਕੇ। ਅੱਜ ਅਸੀਂ ਬੜੇ ਸਤਿਕਾਰਯੋਗ ਸਰਦਾਰ ਚਰਨ ਸਿੰਘ ਜੀ ਟਪਿਆਲਾ ਜੀ ਦੇ ਬਰਸੀ ਤੇ ਇੱਥੇ ਪਹੁੰਚੇ ਹਾਂ। ਸਰਦਾਰ ਚਰਨ ਸਿੰਘ ਜੀ ਟਪਿਆਲਾ ਬਹੁਤ ਹੀ ਉੱਘੇ ਸਮਾਜ ਸੇਵਕ ਤੇ ਧਾਰਮਿਕ ਵਿਚਾਰਾਂ ਬਾਰੇ ਵਿਅਕਤੀ ਸਨ। ਉਹਨਾਂ ਦੇ ਸੁਪੁੱਤਰ ਟਪਿਆਲਾ, ਮਨਵੀਰ ਟਪਿਆਲਾ ਜੀ ਅਤੇ ਇੱਕ ਉਹਨਾਂ ਦਾ ਬੇਟਾ ਬਾਹਰ ਆਸਟ੍ਰੇਲੀਆ 'ਚ ਆ, ਉਹਨਾਂ ਵੀ ਪੰਜਾਬੀ ਸਾਹਿਤ ਵਿੱਚ ਬੜਾ ਉੱਘਾ ਯੋਗਦਾਨ ਪਾਇਆ ਤੇ ਪੱਤਰਕਾਰੀ ਕੀਤੀ। ਮੈਂ ਆਪਣੇ ਵੱਲੋਂ ਅਤੇ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਤੇ ਸਮੂਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਤੇ ਪਰਿਵਾਰ ਨੂੰ ਜਿੱਥੇ ਵੀ ਸਾਡੀ ਲੋੜ ਹੈ, ਉੱਥੇ ਉਹਨਾਂ ਨਾਲ ਕੰਧ ਵਾਂਗ ਖਲੋ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।